ਪੰਜਾਬ ਚੈਪਟਰ ਦੇ ਆਆ ਆਆਰ ਆਈ ਦਾ ਜਿਹੜਾ ਪ੍ਰੋਗਰਾਮ ਡਾਕਟਰ ਅਮਨਦੀਪ ਜੀ ਤੇ ਸੁਨਾਲੀ ਜੀ ਨੇ ਕੀਤਾ ਮੈਂ ਨਾ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਆ ਕਿ ਰੇਡੀਓਲੋਜੀ ਇੱਕ ਬਹੁਤ ਹੀ ਅਹਿਮ ਹਿੱਸਾ ਹੁੰਦਾ ਹੈ ਸਿਹਤ ਸੂਲਤਾ ਦੇ ਵਿੱਚ ਬਿਮਾਰੀਆਂ ਨੂੰ ਪਹਿਲੇ ਹੀ ਫੜ ਕੇ ਜਾਂ ਬਿਮਾਰੀਆਂ ਦਾ ਪਤਾ ਕਰਨੇ ਤਾਂ ਖਾਸ ਤੌਰ ਤੇ ਜਿੱਥੇ ਜੈਂਡਰ ਬੱਚੇ ਦਾ ਹੁੰਦਾ ਇਹਨੂੰ ਮਿਸਯੂਜ਼ ਵੀ ਹੁੰਦਾ ਹੈ ਲੇਕਿਨ ਮੈਨੂੰ ਖੁਸ਼ੀ ਹੈ ਕਿ ਆਆਰ ਆਈ ਇਸ ਚੀਜ਼ 'ਚ ਨਹੀਂ ਬਲਕਿ ਔਰਤਾ ਦੀ ਸਸ਼ਕਤੀਕਰਨ ਵਾਸਤੇ ਜਿੱਥੇ ਰਕsha ਅਤੇ ਸ਼ਕਤੀ ਵਰਗੀ ਕੰਮ ਕਰ ਰਹੇ ਨੇ ਉਹ ਵੀ ਬਹੁਤ ਸ਼ਲਾਘਾਯੋਗ ਹੈਗਾ ਤੇ ਇਹ ਜਿਹੜਾ ਬਹੁਤ ਹੀ ਪੌਪੂਲਰ ਤਰੀਕੇ ਦੇ ਨਾਲ ਪੰਜਾਬ ਦਾ ਜਿਹੜਾ ਚੈਪਟਰ ਇਹਨਾਂ ਦੀ ਮਿਹਨਤ ਕਰਕੇ ਬਹੁਤ ਵਧੀਆ ਪੂਰੇ ਦੇਸ਼ ਭਰ ਤੋਂ ਲੋਕੀ ਇਸ ਕਾਨਫਰੰਸ ਵਾਸਤੇ ਆਏ ਨੇ ਤੇ ਸਟੇਜ ਤੇ ਵੀ ਚੇਨਈ ਤੋਂ ਲੈ ਕੇ ਅਹਮਦਾਬਾਦ ਤੋਂ ਲੈ ਕੇ ਸਾਰੇ ਦੇਸ਼ ਭਰ ਤੋਂ ਸਾਰੇ ਡਾਕਟਰ ਇੱਥੇ ਪੂਜੇ ਨੇ ਤੇ ਮੈਂ ਪੂਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦੇਣੀ ਆ ਤੇ ਉਮੀਦ ਕਰਦੀ ਹਾਂ ਕਿ ਰੇਡੀਓਲੋਜੀ ਵਿੱਚ ਪੰਜਾਬ ਇੱਕ ਪਾਇਨੀਅਰ ਬਣ ਕੇ ਉਭਰ ਰਿਹਾ ਹੈ ਉਹਨੇ ਇਹਨਾਂ ਨੇ ਇੱਕ ਨਵੀਂ ਬੁੱਕ ਵੀ ਕੱਢੀ ਹੈਗੀ ਜਿਹੜੇ ਮੰਥਲੀ ਹੈਗੀ ਜੀ ਨਹੀਂ ਕੁਆਰਟਰਲੀ ਕੁਆਰਟਰਲੀ ਹੈਗੀ ਜਿਹਦੇ ਨਾਲ ਬਹੁਤ ਸਾਰੀ ਇਨਫੋਰਮੇਸ਼ਨ ਵੀ ਮਿਲੋਗੀ ਤਾਂ ਸਾਰੇ ਦੇਸ਼ ਦੇ ਰੇਡੀਓਲੋਜਿਸ ਤੋਂ ਜੋੜਨਾ ਕੰਮ ਵੀ ਕਰੋਗੇ ਮੈਮ ਜਿਵੇਂ ਚੱਲੂ ਹੋਈ ਸੀ ਆਰਗੇਨਾਈਜੇਸ਼ਨ ਅੰਡੀਸ਼ਾ ਉਦੋਂ ਗਰੋਥ ਬੱਚੀਆਂ ਦੀ ਬਰਾਬਰ ਬੱਲਤ ਜਾਏਗੀ ਪਰ ਹੁਣ ਫਿਰ ਉਹ ਨਹੀਂ ਕਰਦੀ ਦੇਖੋ ਮੈਨੂੰ ਕਹਿਣ ਦਾ ਜੀ ਤਾਂ ਨਹੀਂ ਕਰਦਾ ਲੇਕਿਨ ਹਕੀਕਤ ਹੈ कि ਜਿਸ ਤਰ੍ਹਾਂ ਪੰਜਾਬ ਦੀ ਤਰੱਕੀ ਹੋਈ ਸੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ ਨੰਨੀ ਛਾਂ ਵੀ ਰੇਸ਼ੋ ਵੀ ਛੋਟੀਆਂ ਬੱਚਿਆਂ ਦੀ ਵਧੀ ਸੀ ਪੰਜਾਬ 'ਚ ਬੇਤਹਾਸ਼ਾ ਡਿਵੈਲਪਮੈਂਟ ਪਾਵੇ ਬਿਜਲੀ ਸਰਪਲਸ ਹੋਏ ਸਰਕਾਂ ਦੀ ਜਾਲ ਬਣੀ 에어ਪੋਰਟ ਹ ਤੁਸੀਂ ਆਪੇ ਅੰਮ੍ਰਿਤਸਰ ਸ਼ਹਿਰ ਨੂੰ ਦੇਖ ਲਓ ਜੇ ਦਰਬਾਰ ਸਾਹਿਬ ਦੀ ਸੁੰਦਰੀ ਕਦਰਾਂ ਨੇ ਬੀਆਰਐਸ ਜਿਹੜਾ ਸਾਰਾ ਬਣਿਆ ਸੋ ਪੰਜਾਬ 'ਚ ਬੇਤਹਾਸ਼ਾ ਡਿਵੈਲਪਮੈਂਟ ਹੋਈ ਕਰਜ਼ਾ ਘਟਿਆ ਆਮਦਨ ਵਧੀ ਸੋਹਲਤਾ ਲੋਕਾਂ ਨੂੰ ਮਿਲਿਆ ਇੱਕ ਸਰਕਾਰ ਸੀ ਜਿਹੜੇ ਲੋਕਾਂ ਦੇ ਵਿੱਚ ਰਹਿੰਦੀ ਸੀ ਇੱਕ ਬਹੁਮਤਰੀ ਸੰ ਜਿਹੜੇ ਲੋਕਾਂ ਦੇ ਵਿੱਚ ਰਹਿੰਦੇ ਸੀ ਜਦੋਂ ਤੋਂ 2017 ਚ ਝੂਠ ਮਾਰ ਕੇ ਕਾਂਗਰਸ ਤੇ ਆਮ ਆਦਮੀ ਨੇ ਗਲਤ ਗੰਦੇ ਝੂਠੇ ਇਲਜ਼ਾਮ ਲਾ ਕੇ ਸੱਤਾ ਹਾਸਲ ਕੀਤੀ ਹੈ ਇਹਨਾਂ ਨੇ ਇਕੱਲੇ ਪੰਜਾਬ ਨੂੰ ਕਰਜ਼ਾਈ ਕੀਤਾ ਹੈ 1 ਲੱਖ ਕਰੋੜ ਰੁਪਏ ਦਾ ਕਰਜ਼ਾ 5 ਸਾਲਾਂ ਚ ਕਾਂਗਰਸ ਚੜ ਗਈ ਤੇ 2.5 ਸਾਲਾਂ ਚ 1 ਲੱਖ ਕਰੋੜ ਦਾ ਕਰਜ਼ਾ ਇਹ ਭਗਵੰਤ ਸਿੰਘ ਆਮ ਆਦਮੀ ਚੜ ਗਈ ਹੈ ਇਹਨਾਂ 2 ਲੱਖ ਕਰੋੜ ਤੋਂ ਇੱਕ ਚੀਜ਼ ਗਿਣਾ ਦਿਓ ਕਿ ਪੰਜਾਬ ਦੇ ਕਿਸੇ ਕੋਨੇ 'ਚ ਕੋਈ ਇੱਟ ਲੱਗੀਏ ਕੋਈ ਥਰਮਲ ਪਲਾਂਟ ਲੱਗਿਆ ਹੋਗਾ ਕੋਈ ਹਸਪਤਾਲ ਕੋਈ ਕਾਲਜ ਕੋਈ ਯੂਨੀਵਰਸਿਟੀ ਕੋਈ ਸਟੇਡੀਅਮ ਕੋਈ ਪਿੰਡ 'ਚ ਜੇ ਕੋਈ ਕਮਰਾ ਵੀ ਬਣਿਆ ਹੋਏ ਇਹ ਫਰਜ਼ੀ ਆਮ ਆਦਮੀ ਕਲੀਨਿਕ ਬਣਾ ਕੇ ਜਿਹੜਾ ਪੈਸਿਆਂ ਦੀ ਲੁੱਟ ਹੋਈ ਹੈ ਪੰਜਾਬ ਨੂੰ ਕੰਗਾਲ ਕਰਕੇ ਕੇਜਰੀਵਾਲ ਤੇ ਆਮ ਆਦਮੀ ਦੀ ਸਿਆਸਤ ਨੂੰ ਚਮਕਾਉਣ ਵਾਸਤੇ ਪੰਜਾਬ ਨੂੰ ਵੇਚ ਛੱਡੇ ਪਰ ਮੈਂ ਜਿਹੜੇ ਭਗਵੰਦ ਮਾਨ ਜੀ ਡਾਕਟਰਾਂ ਨੇ ਇਹਨਾਂ ਨੂੰ ਰੋਗੀ ਵੀ ਦੱਸਦਾ ਤੇ ਰੋਗੀ ਹੈ ਕਾਫੀ ਵੱਡੇ ਤੇ ਪਰ ਉਹ ਆਮ ਆਰਮੀ ਕਲੀਨਿਕ ਤੇ ਜਾਣ ਦੀ بجائے ਸਰਕਾਰੀ ਹਸਪਤਾਲਾਂ ਜਾਂਦੇ ਨੇ ਐਸਲੇ 40 ਚ ਹੁਣ ਮੈਂ ਤਾਂ ਦਿੱਲੀੋਂ ਆਈਆਂ ਤੇ ਦਿੱਲੀ 'ਚ ਜਿਹੜਾ ਰੋਗ ਪਤਾ ਲੱਗਿਆ ਕਿ ਜਹਾਜ਼ 'ਚ ਗਰੇ ਤੇ ਕੇਜਰੀਵਾਲ ਸਾਹ ਨੇ ਉਸਦੇ ਨਸਤੀਫਾ ਮੰਗਿਆ ਸੀਗਾ ਕਿਉਂਕਿ ਕट्टर ਇਮਾਨਦਾਰ ਕਹਿਣ ਵਾਲੇ ਕੇਜਰੀਵਾਲ ਸਾਹਿਬ ਤਾਂ ਜੇਲ੍ਹ ਕੱਟ ਕੇ ਆਏ ਨੇ ਕਿਉਂਕਿ ਇਹਨਾਂ ਵੱਡਾ ਨਸ਼ੇ ਦਾ ਘੁਟਾਲਾ ਸ਼ਰਾਬ ਦਾ ਕੀਤਾ لیکن ਸਾਡੇ ਮੁੱਖ ਮੰਤਰੀ ਸਾਹਿਬ ਦੇ ਪਰਿਵਾਰ ਦੇ ਵੀ ਵੱਡੇ ਘੁਟਾਲੇ ਜਿਹੜੇ ਫੜੇ ਗਏ ਨੇ ਜਿੱਦੇ ਕਰਕੇ ਉਹਨਾਂ ਦੇ OSD ਕੱਢੇ ਗਏ ਨੇ ਕਈ ਮੰਤਰੀ ਕੱਢੇ ਗਏ ਨੇ ਔਰ ਆ ਸਾਰਾ ਕਾਲਾ ਚਿੱਠਾ केजरीवाल ਸਾਹਿਬ ਕੋਲੇ ਪਹੁੰਚ ਗਿਆ ਤੇ استیفا ਮੰਗਾ ਗਿਆ ਜਿੱਦੇ ਕਰਕੇ ਹੁਣ ਮੈਂ ਪ੍ਰਾਰਥਨਾ ਕਰਦੀਆਂ ਕਿ ਸਾਡੇ ਮੁੱਖ ਮੰਤਰੀ ਸਾਹਿਬ ਦੀ ਸਿਹਤ ਠੀਕ ਹੋਏ ਲੇਕਿਨ ਸੁਣਨ ਨੂੰ ਆ ਰਿਹਾ ਕਿ ਜਿਹੜਾ ਹਵਾਲਾ ਦਾ ਪੈਸਾ ਬਾਹਰ ਭੇਜਿਆ ਹੈ ਉਹਨਾਂ ਇਲਾਜ ਵਾਸਤੇ ਸਰਕਾਰੀ ਇਲਾਜ ਵਾਸਤੇ ਜਾਣ ਕੇ ਮੈਂ ਤਾਂ ਕਹਿੰਦੀ ਇਹਨਾਂ ਦੇ ਸਾਰਿਆਂ ਦੇ ਪਾਸਪੋਰਟ ਜ਼ਬਤ ਕੀਤੇ ਜਾਣ ਕਿ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਹੈ ਇਹ ਨਹੀਂ ਕਿ ਪੰਜਾਬ ਦੇ ਲੋਕਾਂ ਨੂੰ ਗੱਲਾਂ ਸੁਣਾ ਕੇ ਸੱਤਾ ਵਿੱਚ ਬਹਿ ਕੇ ਕਦੇ ਕਾਂਗਰਸ ਝੂਠੀ ਸੌਂਹ ਖਾ ਲੈ ਗੁਟਕਾ ਸਾਫ ਦੀ ਤਾਂ ਸੱਤਾ ਵਿੱਚ ਆ ਜਾਏ ਕਦੇ ਇਹ ਝੂਠੀ ਗਾਰੰਟੀਆਂ ਦੇ ਦੇ ਤਾਂ ਬੈਠ ਕੇ ਲੁੱਟ ਕੇ ਪੰਜਾਬ ਨੂੰ ਫਿਰ ਛੂ ਮੰਤਰ ਹੋ ਕੇ ਉੜ ਜਾਣ ਪੰਜਾਬ ਦੇ ਲੋਕੀ ਬਰਦਾਸ਼ਤ ਨਹੀਂ ਕਰਨਗੇ ਇੱਕ ਇੱਕ ਪੈਸੇ ਦਾ ਹਿਸਾਬ ਇਹਨਾਂ ਨੂੰ ਦੇਣਾ ਪਊਗਾ ਜਿਵੇਂ ਹਾਈ ਕੋਰਟ ਨੇ ਕਿਹਾ ਹੈ ਆਯੋਸ਼ਮਾਨ ਦੀ ਸਹੂਲਤਾ ਪੰਜਾਬ 'ਚ ਹਸਪਤਾਲਾਂ ਦੇ ਪੈਸੇ ਬੰਦ ਹੋ ਗਏ ਨੇ ਕਿਉਂਕਿ ਉਹ ਪੈਸੇ ਜਿਨ੍ਹਾਂ ਲੋਕਾਂ ਦਾ ਇਲਾਜ ਹੋਣਾ ਸੀ ਉਹ ਪੈਸੇ ਇਹਨਾਂ ਨੇ ਇਸ਼ਤਿਹਾਰਾਂ 'ਚ ਉਡਾਏ ਨੇ ਇਹਨਾਂ ਨੂੰ ਉਹ ਹਿਸਾਬ ਦੇਣਾ ਪਊਗਾ ਇੱਕ ਇੱਕ ਪੈਸਾ ਇਹਨਾਂ ਤੋਂ ਕਢਵਾਇਆ ਜਾਊਗਾ ਜਿਸ ਦਿਨ ਆਕਾਲੀ ਦਲ ਦੀ ਸਰਕਾਰ ਆ ਗਈ ਸਾਰੀ ਚੀਜ਼ਾਂ ਦਾ ਹਿਸਾਬ ਲੈ ਕੇ ਪੈਸਾ ਲੋਕਾਂ ਤੋਂ ਜਿਨ੍ਹਾਂ ਦੇ ਕਾਰਡ ਕੱਟੇ ਗਏ ਨੇ ਪੈਨਸ਼ਨ ਛਗਨ ਬੰਦ ਕਰ ਦਿੱਤੀ ਗਈ ਹੈ ਜੋ ਹਸਪਤਾਲਾਂ ਨੂੰ ਡਿਊ ਹੈ ਜੋ ਸਕੂਲ ਐਜੂਕੇਸ਼ਨ ਸਿਸਟਮ ਸਾਰਾ ਤੈਸ਼ ਨੈਸ਼ ਕਰਕੇ ਨਸ਼ਿਆਂ ਦੇ ਦਰਿਆ ਚਲਾਤੇ ਨੇ ਇਹ ਸਿਸਟਮਸ ਠੀਕ ਕਰਾਂਗੇ ਉਹਨਾਂ ਨੂੰ ਜੇਲਾਂ ਚ ਭੇਜ ਕੇ ਜਿਨ੍ਹਾਂ ਨੇ ਇਹ ਸਿਸਟਮ ਖਰਾਬ ਕੀਤਾ